ਸ੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ੍ਰੀ ਅ, ਪ੍ਰੇਮ ਸਿੰਘ ਚੰਦੂ ਮਾਜਰਾ ਜੀ ਅੱਜ ਆਪਣੇ ਕਾਫਲੇ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਮਸਤਕ ਹੋਣ ਜਾ ਰਹੇ ਨੇ ਤੇ ਖਰੜ ਦੇ ਵਿੱਚ ਗਿਲਕੋ ਵੈਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਾਣਾ ਰਣਜੀਤ ਸਿੰਘ ਦੇ ਕਾਫਲੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਕੀ ਚੰਦੂ ਮਾਜਰਾ ਜੀ ਨੇ ਕਿਹਾ, ਕੀ ਰਾਣਾ ਰਣਜੀਤ ਸਿੰਘ ਗਿੱਲ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਗਿੱਲ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਗਿੱਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਗਿੱਲ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਗਿੱਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਰਹੀਆਂ ਹਿਲਦੀਆਂ।
ਕਿਆ ਫਾਇਦਾ।
ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਦਾ ਸਨਮਾਨ ਕਰਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਰਣਜੀਤ ਸਿੰਘ ਜੀ ਗਿੱਲ ਸਾਹਿਬ, ਚਰਨਜੀਤ ਸਿੰਘ ਜੀ ਕਾਲੇ ਸਾਹਿਬ ਔਰ ਜੀ ਖਹਿਰਾ ਸਾਹਿਬ ਔਰ ਸਾਡੇ ਕਾਬੀ ਮੰਡਲ ਸਾਹਿਬ, ਸਾਡੇ ਯੂਥ ਦੇ ਸੱਤੀ ਜੀ, ਯੂਥ ਦੇ ਸਾਡੇ ਆਗੂ ਸੱਤੀ ਜੀ ਔਰ ਉਹਨਾਂ ਦੀ ਸਾਰੀ ਟੀਮ, ਆਪ ਪਿੱਛੇ ਨਿਕਲ ਜਾ ਦਿਓ, ਸਾਰੀ ਟੀਮ ਉਹਨਾਂ ਦੀ। ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਲਾਓ ਜੀ, ਨਾਅਰੇ ਲਾਓ ਸਾਰੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਆ ਗਿਆ ਵੀ ਆ ਗਿਆ। ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਾਰਿਆਂ ਨੇ।
ਅੱਜ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਜਿਹੜੇ ਨੇ ਗੁਰੂ ਘਰ ਨਮਸਤਕ ਹੋਣ ਜਾ ਰਹੇ ਨੇ, ਅੱਜ ਰੋਡ ਸ਼ੋਅ ਹੈ, ਉਹਨਾਂ ਦਾ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅਸੀਂ ਅੱਜ ਅ, ਹਲਕਾ ਖਰੜ ਵੱਲੋਂ ਸਾਰੇ ਅਸੀਂ ਇੱਥੇ ਸਾਡਾ ਇੱਕ ਇਕੱਠ ਹੋ ਰਿਹਾ ਹੈ ਤੇ ਇੱਕ ਸਾਡਾ ਅੱਗੇ ਕੁਰਾਲੀ ਹੈ। ਸੋ ਅਸੀਂ ਅ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਜਿਹਨਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਲੋਕ ਸਭਾ ਅ, ਹਲਕਾ ਅਨੰਦਪੁਰ ਸਾਹਿਬ ਤੋਂ ਜਿਹੜਾ ਟਿਕਟ ਦਿੱਤਾ ਗਿਆ, ਉਹਦੇ ਸੰਬੰਧ 'ਚ ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਭੱਠੇ ਸਾਹਿਬ, ਅਨੰਦਪੁਰ ਸਾਹਿਬ ਤੇ ਅ, ਨੈਣਾ ਦੇਵੀ ਅ, ਮਾਤਾ ਉੱਥੇ ਜਾ ਰਹੇ ਹਾਂ। ਸੋ ਸਾਰੀ ਸੰਗਤ ਸਾਡੀ ਹਲਕਾ ਜਿਹੜੀ ਖਰੜ ਦੀ ਹੈ, ਉਹ ਇਕੱਠੇ ਹੋ ਕੇ ਅਸੀਂ ਉਹਨਾਂ ਦਾ ਇੱਥੇ ਸਵਾਗਤ ਕਰ ਰਹੇ ਹਾਂ ਤੇ ਇਹ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਹੀ ਚਾਲੇ ਪਾ ਦੇਣੇ।
ਕੀ ਲੱਗ ਰਿਹਾ ਵੋਟਾਂ 'ਚ, ਕੀ ਕਿਹਦੇ ਕਿਹਦੇ ਨਾਲ ਮੁਕਾਬਲਾ ਹੈ ਜੀ, ਮੇਨ ਮੁਕਾਬਲਾ ਹੈ ਜੀ?
ਦੇਖੋ, ਮੁਕਾਬਲਾ ਤਾਂ ਜੇ ਕੈਂਡੀਡੇਟ ਆਉਂਗੇ ਤਾਂ ਹੀ ਅ, ਹੋਊਗਾ, ਪਰ ਸ਼੍ਰੋਮਣੀ ਅਕਾਲੀ ਦਲ ਦਾ ਦੇਖੋ ਤੁਸੀਂ ਦੇਖ ਹੀ ਰਹੇ ਆ ਵੀ ਕਿਵੇਂ ਆਧਾਰ ਵੱਧ ਰਿਹਾ ਹੈ, ਲੋਕਾਂ 'ਚ ਇੱਕ ਕਿਸਮ ਦਾ ਜੋਸ਼ ਹੈ। ਤੇ ਬਾਕੀ ਹੁਣ ਕੈਂਡੀਡੇਟ ਅਨਾਉਂਸ ਅਜੇ ਤਾਂ ਪਾਰਟੀਆਂ ਦੇ ਕੈਂਡੀਡੇਟ ਨਹੀਂ ਅਨਾਉਂਸ ਹੋਏ ਤੇ ਅਨਾਉਂਸ ਹੋਣ ਤੋਂ ਬਾਅਦ ਤੇ ਅਕਾਲੀ ਦਲ ਵਧੀਆ ਕਾਰਗੁਜ਼ਾਰੀ ਕਰੇ।
ਭਗਵੰਤ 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 ਸਿੰਘ ਮਾਨ ਕਹਿ ਰਹੇ ਆ ਕਿ ਆਪਣੇ ਕੰਮਾਂ ਨੂੰ ਲੈ ਕੇ ਦੁਨੀਆ ਲੋਕਾਂ ਦੇ ਵਿੱਚ ਜਾਓਗੇ ਤੇ ਵੋਟ ਮੰਗਣਗੇ ਜੀ।
ਪਰ ਠੀਕ ਹੈ ਜੀ, ਲੋਕ ਪੁੱਛਣ ਵੀ ਕੰਮ ਕਿਹੜਾ ਕੀਤਾ ਹੈ, ਵੀ ਗਿਣਾ ਦਿਓ ਸਾਨੂੰ, ਗ- ਹੱਥਾਂ ਦੇ ਗਿਣਤੀ ਤੇ ਗਿਣਾ ਦਿਓ ਵੀ ਆਹ ਕੰਮ ਹੋਏ ਨੇ ਜੀ। ਦੋ ਸਾਲ ਚ ਡਿਵੈਲਪਮੈਂਟ ਦੀ ਇੱਕ ਇੱਟ ਨਹੀਂ ਲੱਗੀ, ਇੱਕ ਇੱਟ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਸੋ ਲੋਕ ਸਵਾਲ ਕਰਦੇ ਵੀ ਨੇ, ਆਪਾਂ ਦੇਖ ਹੀ ਰਹੇ ਸੋਸ਼ਲ ਮੀਡੀਆ ਤੇ ਵੀ ਲੋਕ ਇਹਨਾਂ ਦੇ ਨੁਮਾਇੰਦਿਆਂ ਨੂੰ ਪੁੱਛਦੇ ਨੇ, ਜਵਾਬ ਮੰਗਦੇ ਨੇ ਜੀ ਲੋਕ।
ਤੁਸੀਂ ਅੱਜ ਅਨੰਦਪੁਰ ਸਾਹਿਬ ਜਾ ਰਹੇ ਹੋ, ਕੀ ਕਹਿਣਾ?
ਮਿੰਟ ਪ੍ਰੈਸ ਨੂੰ ਸੰਬੋਧਨ ਕਰੋ।
ਅੱਜ ਮੈਂ ਦੇਖ ਰਿਹਾ ਕਿ ਘਰਾਂ ਚੋਂ ਨਿਕਲ ਕੇ ਕਾਰਾਂ ਦੇ ਵਿੱਚ ਬੈਠ ਕੇ ਵੱਡੀ ਗਿਣਤੀ ਵਿੱਚ ਜਿਵੇਂ ਲੋਕ ਚਾਅ ਤੇ ਉਤਸ਼ਾਹ ਨਾਲ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਲਈ ਆਏ ਨੇ। ਇਹ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਹਰਾਉਣ ਲਈ ਸ਼੍ਰੋਮਣੀ ਅਕਾਲੀ ਦਲ ਨੇ ਜੋ ਸੰਘਰਸ਼ ਵਿੱਢਿਆ, ਮੈਂ ਸਮਝਦਾ ਪੰਜਾਬ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਿੱਠ ਤੇ ਆ ਗਿਆ। ਜਦੋਂ ਵੀ ਕਦੇ ਦਿੱਲੀ ਨਾਲ ਪੰਜਾਬ ਦੀ ਟੱਕਰ ਹੋਈ ਆ, ਪੰਜਾਬ ਦੀ ਜਿੱਤ ਹੋਈ ਆ। ਔਰ ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਦੋਖੀ ਲੋਕ ਨੇ, ਉਹਨਾਂ ਨੂੰ ਪੰਜਾਬ ਨਾਲ ਮੋਹ ਹੀ ਨਹੀਂ, ਉਹ ਪੰਜਾਬ ਦਾ ਬੰਦਾ ਹੀ ਨਹੀਂ ਲੱਭ ਰਿਹਾ ਉਹਨਾਂ ਨੂੰ। ਇਹ ਚੋਣ ਦੇ ਵਿੱਚ ਚੋਣ ਲੜਨ ਵਾਸਤੇ ਉਹ ਬਾਹਰਲੇ ਸੂਬਿਆਂ ਤੋਂ ਲਿਆ ਕੇ ਸਾਡੀ ਧੌਣ ਤੇ ਸਾਡੀ ਗਰਦਨ ਤੇ ਗੋਡਾ ਰੱਖਣਾ ਚਾਹੁੰਦੇ ਨੇ। ਬਾਹਰਲੇ ਸੂਬਿਆਂ ਨੂੰ ਕਦੇ ਵੀ ਪੰਜਾਬ ਦੇ ਲੋਕਾਂ ਨੇ ਨਹੀਂ ਸਵੀਕਾਰ ਕੀਤਾ। ਦੂਜੇ ਪਾਸੇ ਕਾਂਗਰਸ ਨੇ ਬੋਲੀ ਤੇ ਲਾਤੀ ਸੀ। ਕਾਂਗਰਸ ਨੇ ਜਿਹੜੇ ਲੋਕਾਂ ਨੇ ਲੋਕਾਂ ਦਾ ਖੂਨ ਚੂਸਿਆ, ਤਿਜੋਰੀਆਂ ਭਰੀਆਂ ਲੋਕਾਂ ਨੂੰ ਲੁੱਟ ਕੇ, ਅੱਜ ਉਹ ਲੋਕ ਲੋਕਾਂ ਦਾ ਇਮਾਨ ਖਰੀਦਣ ਲਈ ਕਾਂਗਰਸ ਨਾਲ ਬੋਲੀ ਤੇ ਸੀਟ ਲੈਣ ਲਈ ਉਤਾਵਲੇ ਹੋਏ ਬੈਠੇ ਨੇ। ਸੋ ਅਸੀਂ ਸੇਵਾ ਤੇ ਮੁੱਖ ਰੱਖ ਕੇ, ਅਸੀਂ ਆਪਣੇ ਕੰਮਾਂ ਨੂੰ ਮੁੱਖ ਰੱਖ ਕੇ, ਅਸੀਂ ਸ੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦਾ ਮਾਣ ਯੂ ਐਨ ਓ ਤੱਕ ਲੈ ਕੇ ਗਏ। ਅਸੀਂ ਇੱਥੇ ਅੰਤਰਰਾਸ਼ਟਰੀ ਹਵਾਈ ਅੱਡਾ ਬਣਾਇਆ, ਅਸੀਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨਾਂ ਚਲਾਈਆਂ, ਅਸੀਂ ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਤੇ ਲਾਇਆ। ਔਰ ਮੈਂ ਕਹਿ ਸਕਦਾ ਕਿ ਹਲਕਾ ਅਨੰਦਪੁਰ ਸਾਹਿਬ ਇੱਕ ਐਸਾ ਜਿੱਥੇ ਗੈਸ ਪਾਈਪ ਰਾਹੀਂ ਅਸੀਂ ਪ੍ਰੋਜੈਕਟ ਲੈ ਕੇ ਆਏ ਤੇ ਲੋਕਾਂ ਨੇ ਮੌਕਾ ਦਿੱਤਾ, ਇੱਕ ਸਾਲ ਦੇ ਅੰਦਰ ਅੰਦਰ ਹਰ ਪਿੰਡ ਤੇ ਸ਼ਹਿਰ ਨੂੰ ਹੋਏਗਾ।
ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।